ਜੈਤੋ ਦੇ MLA ਨੇ ਤੇ ਅਸੀਂ ਕਹਾਂਗੇ ਉਹਨਾਂ ਦੇ ਪਿੱਛੇ ਖੜੇ ਭਗਵੰਤ ਮਾਨ ਦੀ ਸਰਕਾਰ ਨੇ ਮਜ਼ਦੂਰਾਂ ਤੇ ਜ਼ੁਲਮ ਢਾਹ ਕੇ ਇਹਨਾਂ ਨੂੰ ਇੱਕ ਮਰੇ ਹੋਏ ਕਾਂ ਦੀ ਤਰ੍ਹਾਂ ਟੰਗਣ ਦੀ ਕੋਸ਼ਿਸ਼ ਕੀਤੀ ਕਿ ਚੰਦਭਾਨ ਦੇ ਲੋਕਾਂ ਦੀ ਹਾਲਤ ਦੇਖ ਕੇ ਕੱਲ੍ਹ ਨੂੰ ਇਹ ਮਜ਼ਦੂਰ ਸਿਰ ਉੱਚਾ ਕਰਕੇ ਉੱਠਣ ਦੀ ਕੋਸ਼ਿਸ਼ ਨਹੀਂ ਕਰਨਗੇ। ਤੇ ਲੋਕਾਂ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਇੱਥੋਂ ਦੇ ਵੱਡੇ ਸ਼ੈਲਰ ਮਾਲਕਾਂ ਦੇ ਨਾਲ, ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਭਿੜਿਆ ਨਹੀਂ ਜਾ ਸਕਦਾ ਮਜ਼ਦੂਰਾਂ ਦੇ ਵੱਲੋਂ। ਇਹਨਾਂ ਦੇ ਅੱਗੇ ਤਾਂ ਸਿਰ ਸੁੱਟ ਕੇ ਹੀ ਜਿਉਇਆ ਜਾ ਸਕਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇਲਾਕੇ ਦੀਆਂ, ਪੰਜਾਬ ਦੀਆਂ ਪੇਂਡੂ ਖੇਤ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦੀ ਹਮਾਇਤ ਚ ਆਏ ਹੋਏ ਕਿਸਾਨਾਂ ਨੇ, ਮੁਲਾਜ਼ਮਾਂ ਨੇ, ਨੌਜਵਾਨਾਂ ਨੇ, ਵਿਦਿਆਰਥੀਆਂ ਨੇ ਇਕਜੁੱਟ ਹੋ ਕੇ ਇਸ ਜ਼ਬਰ ਦਾ ਟਾਕਰਾ ਕਰਨ ਦੇ ਵਾਸਤੇ ਸਿਰ ਜੋੜੇ, ਉਹਨੇ ਉਹ ਕਹਾਣੀ ਪੁੱਠੀ ਪਾਈ ਆ ਇਹਨਾਂ ਦੀ ਕਿ ਠੀਕ ਆ, ਸਾਡੇ ਤੇ ਜ਼ਬਰ ਹੋਇਆ, ਪਰ ਜਿਵੇਂ ਕਹਿੰਦੇ ਆ ਕਿ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਸ ਕਰਕੇ ਤੁਸੀਂ ਇਹਨਾਂ ਨੂੰ ਮੂੰਹ ਦੀ ਖਵਾਈ ਆ। ਚੰਦਭਾਨ ਦੇ ਮਜ਼ਦੂਰਾਂ ਨੇ, ਜਿਨ੍ਹਾਂ ਦੀ ਪਿਛਲੇ ਸਮੇਂ ਤੋਂ ਭਾਵੇਂ ਕੋਈ ਬਕਾਇਦਾ ਜਥੇਬੰਦੀ ਵੀ ਨਹੀਂ, ਉਹਨਾਂ ਨੇ ਜਿਸ ਮਾਣ ਸਨਮਾਨ ਦੇ ਨਾਲ ਇਸ ਜ਼ਬਰ ਦਾ ਟਾਕਰਾ ਕੀਤਾ, ਤਹੱਮਲ ਰੱਖਿਆ, ਉਹਨੇ ਸਭਨਾਂ ਦੀਆਂ ਜਿਹੜੀਆਂ ਸੋਚਾਂ ਸੀ ਉਹਨਾਂ ਨੂੰ ਪੁੱਠੀਆਂ ਕੀਤਾ। ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਣਾ, ਕਿਉਂਕਿ ਬੁਲਾਰੇ ਬਹੁਤ ਸਾਰੀਆਂ ਗੱਲਾਂ ਕਹਿ ਗਏ ਆ ਕਿ ਇੱਥੇ ਔਰਤਾਂ ਦੇ ਨਾਲ ਜ਼ਬਰ ਹੋਇਆ, ਸਮਾਨ ਦੀ ਭੰਨ ਤੋੜ ਹੋਈ ਆ ਔਰ ਬਹੁਤ ਸਾਰਾ ਕੁਝ ਸਾਡੇ ਮਜ਼ਦੂਰਾਂ ਤੇ ਜ਼ਬਰ ਢਾਇਆ ਗਿਆ, ਉਲਟੇ ਪਰਚੇ ਹੋਏ। ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਜਿਹੜੀ ਉਹ ਗੁੰਡਾ ਢਾਣੀ ਸੀ, ਉਹ ਘਿਓ ਦੇ ਦੀਵੇ ਮਚਾਉਂਦੀ ਸੀ। ਪਰ ਭਰਾਵੋ, ਤੁਹਾਡੇ ਇਸ ਇਕੱਠ ਨੇ ਉਹਨਾਂ ਦੇ ਦੀਵੇ ਬੁਝਾਏ ਆ। ਮੈਂ ਸਿਰਫ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੇ ਜਿਹੜਾ ਕੱਲ੍ਹ ਅੱਠ ਘੰਟਿਆਂ ਤੱਕ ਗੱਲਬਾਤ ਦੇ ਵਿੱਚ ਬੈਠਾ ਰਿਹਾ, ਕੁਝ ਭਰੋਸੇ ਦਿੱਤੇ ਆ, ਜਿਨ੍ਹਾਂ ਦੀ ਗੱਲ ਕਸ਼ਮੀਰ ਸਿੰਘ ਘੁੱਗਸ਼ੋਰ ਹੋਣਾਂ ਨੇ ਕਰਨੀ ਹੈ। ਔਰ ਉਸ ਭਰੋਸੇ ਦੇ ਕਰਕੇ ਹੀ ਜਿਹੜਾ ਐਸਐਸਪੀ ਦਫ਼ਤਰ ਦੇ ਘਿਰਾਓ ਦਾ ਪ੍ਰੋਗਰਾਮ ਸੀ, ਉਹਨੂੰ ਸਿਰਫ ਮੁਲਤਵੀ ਕੀਤਾ। ਪ੍ਰਸ਼ਾਸਨ ਇਹ ਗੱਲ ਧਿਆਨ ਨਾਲ ਸੁਣ ਲੇ, ਸੀਆਈਡੀ ਧਿਆਨ ਨਾਲ ਸੁਣ ਲੇ, ਇੱਥੋਂ ਦੀ ਐਸਐਸਪੀ ਮੈਡਮ ਧਿਆਨ ਨਾਲ ਸੁਣ ਲੇ ਕਿ ਮਜ਼ਦੂਰਾਂ ਨੇ ਆਪਣਾ ਘੋਲ ਨਹੀਂ ਵਾਪਸ ਲਿਆ। ਜੇ ਉਹ ਗੱਲਾਂ ਲਾਗੂ ਨਾ ਹੋਈਆਂ ਤਾਂ ਸਤਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਉਹ ਜਿਹੜਾ ਘਿਰਾਓ ਦਾ ਐਕਸ਼ਨ ਮੁਲਤਵੀ ਹੋਇਆ, ਉਹ ਹਰ ਹਾਲਤ ਦੇ ਵਿੱਚ ਕੀਤਾ ਜਾਊਗਾ। ਇਸ ਕਰਕੇ ਇਸ ਕਰਕੇ ਭੈਣੋ ਭਰਾਵੋ, ਇਹ ਨਾ ਸਮਝੋ ਕਿ ਅੱਜ ਆਪਾਂ ਇੱਥੇ ਇਕੱਠ ਕਰ ਲਿਆ, ਪ੍ਰਸ਼ਾਸਨ ਦੇ ਅਧਿਕਾਰੀ ਆਉਣ ਵਾਲੇ ਇੱਥੇ, ਉਹ ਦੱਸਣਗੇ ਕੁਝ ਗੱਲਾਂ, ਸਾਡੇ ਸੂਬਾ ਆਗੂ ਕਸ਼ਮੀਰ ਘੁੱਗਸ਼ੋਰ ਹੋਣੀ ਦੱਸਣਗੇ ਕਿ ਕੀ ਗੱਲਾਂ ਕੁਝ ਹੋਈਆਂ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਘੋਲ ਸਮਾਪਤ ਹੋ ਗਈ। ਸਤਾਰਾਂ ਤਰੀਕ ਯਾਦ ਰੱਖਣੀ ਆ ਸਭਨਾਂ ਨੇ, ਜੇ ਇਹ ਬਾਜ ਨਾ ਆਏ, ਕਿਉਂਕਿ ਸਾਨੂੰ ਪਤਾ ਹੈ ਪ੍ਰਸ਼ਾਸਨ ਥੁੱਕ ਕੇ ਚੱਟਦਾ ਹੁੰਦਾ ਹੈ, ਅਨੇਕਾਂ ਵਾਰ ਸਮਝੌਤੇ ਕਰਦੇ ਆ, ਗੱਲਾਂ ਕਰਦੇ ਆ, ਭਰੋਸੇ ਦਿੰਦੇ ਆ, ਪਰ ਉਦੋਂ ਬਾਅਦ ਦੇ ਵਿੱਚ ਮੁੱਕਰ ਜਾਂਦੇ ਆ। ਇਸ ਲਈ ਕਿਸੇ ਨੇ ਅੱਜ ਤੋਂ ਬਾਅਦ ਜਾ ਕੇ ਘਰਾਂ ਦੇ ਵਿੱਚ ਬਹਿਣਾ ਨਹੀਂ ਹੈ। ਆਪਾਂ ਤਿਆਰੀਆਂ ਕਰਨੀਆਂ ਕਿ ਜੇ ਤੈਅ ਹੋਈਆਂ ਗੱਲਾਂ ਨੂੰ ਲਾਗੂ ਨਾ ਕੀਤਾ ਗਿਆ ਤਾਂ ਕੱਲੇ ਫਰੀਦਕੋਟ ਜ਼ਿਲ੍ਹੇ ਦੇ ਹੀ ਖੇਤ ਮਜ਼ਦੂਰ ਕਿਸਾਨ ਨਹੀਂ ਆਉਣਗੇ, ਫਿਰ ਉਸ ਦਿਨ ਇਹਦੇ ਆਲੇ ਦੁਆਲੇ ਤੋਂ ਵੱਡੀ ਗਿਣਤੀ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਨ ਆਊਗੀ। ਇਸ ਲਈ ਇਹਨਾਂ ਬੇਨਤੀਆਂ ਨਾਲ ਤੁਹਾਡਾ ਸਭਨਾਂ ਦਾ ਧੰਨਵਾਦ।